ਨਵੇਂ ਸਾਲ ਤੋਂ ਪੈ ਰਹੀ ਹੱਡ ਚੀਰਵੀਂ ਠੰਡ ਨੇ ਜਿੱਥੇ ਕਈ ਸਾਲਾਂ ਦੇ record ਤੋੜ ਦਿੱਤੇ ਨੇ, ਉੱਥੇ ਹੀ ਪੈ ਰਹੀ ਖੁਸ਼ਕ ਠੰਡ ਤੇ ਸੰਘਣੀ ਧੁੰਦ ਕਾਰਨ ਲੋਕਾਂ 'ਚ ਹਾਹਾਕਾਰ ਮਚੀ ਹੋਈ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਹੁਣ ਤਾਂ ਕੰਬਲ ਅਤੇ ਰਜਾਈ ਵੀ ਫੇਲ ਹੋ ਗਏ ਨੇ। ਧੂਣੀ ਤੇ ਹੀਟਰ ਦੇ ਸਹਾਰੇ ਦਿਨ ਗੁਜ਼ਰ ਰਹੇ ਨੇ। ਤਾਪਮਾਨ ਡਿੱਗਣ ਨਾਲ ਇੱਕ ਵਾਰ ਫਿਰ ਤੋਂ ਠੰਡ ਨੇ ਲੋਕਾਂ ਦੇ ਵੱਟ ਕੱਢ ਕੇ ਰੱਖ ਦਿੱਤੇ ਨੇ। ਲੋਕ ਘਰਾਂ ਅੰਦਰ ਰਹਿਣ ਲਈ ਮਜਬੂਰ ਹੋ ਗਏ ਨੇ। ਧੁੰਦ ਦਾ ਟ੍ਰੈਫਿਕ ਤੇ ਵੀ ਅਸਰ ਪਿਆ ਹੈ। ਵਾਹਨ ਚਾਲਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜੋ ਕਿ ਵਾਹਨਾਂ ਦੀਆਂ ਲਾਈਟਾਂ ਜਗਾ ਕੇ ਮੰਜ਼ਿਲ ਵੱਲ ਮੱਧਮ ਰਫ਼ਤਾਰ ਨਾਲ ਵਧਦੇ ਹੋਏ ਨਜ਼ਰ ਆਏ ਨੇ। ਇਸੇ ਤਰ੍ਹਾਂ ਠੰਡ ਕਾਰਨ ਬਾਜ਼ਾਰਾਂ 'ਚ ਰੌਣਕਾਂ ਘਟ ਗਈਆਂ ਨੇ। ਸ਼ਾਮ ਨੂੰ ਬਾਜ਼ਾਰ 'ਚ ਦੁਕਾਨਾਂ ਛੇਤੀ ਬੰਦ ਹੋ ਜਾਂਦੀਆਂ ਨੇ। ਲੋਕਾਂ ਨੂੰ ਠੰਡ, ਸੰਘਣੀ ਧੁੰਦ ਤੇ ਕੋਹਰੇ ਦੇ ਟ੍ਰਿਪਲ ਅਟੈਕ ਤੋਂ ਰਾਹਤ ਨਹੀਂ ਮਿਲ ਰਹੀ, ਜਿਸ ਕਾਰਨ ਅੱਜ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਕੇ ਰਹਿ ਗਿਆ ਹੈ। ਇੰਦਰ ਦੇਵਤਾ ਵੀ ਲੱਗਦਾ ਹੈ ਨਾਰਾਜ਼ ਚੱਲ ਰਹੇ ਨੇ। ਲੋਕ ਪ੍ਰਮਾਤਮਾ ਅੱਗੇ ਬੇਦਰਦ ਮੌਸਮ ਤੋਂ ਨਿਜਾਤ ਪਵਾਉਣ ਲਈ ਅਰਦਾਸਾਂ ਕਰ ਰਹੇ ਨੇ।